Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, ਜੋ एटीज़ में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਅਹ, ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, ਜੋ एटीज़ में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਅਹ, ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ। ਇਹ ਕੀ ਕਹੀ ਜਾਂਦੇ ਤੁਹਾਡੇ ਮੰਨੀ ਜਾਂਦੇ ਨਾਲੇ ਅੱਸੀ ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं, ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ। ਉਹ ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? ਇੰਡੀਆ ਬਲਾਕ, ਇੰਡੀਆ ਬਲਾਕ ਬਹਿ ਜਾਓ, ਸ਼ਾਬਾਸ਼।
ਜੀ ਜੀ ਜੀ।